Air India Express ਨੇ ਕੁਝ ਕਰੂ ਮੈਂਬਰਾਂ ਨੂੰ ਕੀਤਾ ਟਰਮੀਨੇਟ। ਪਰਸੋਂ ਰਾਤ 200 ਤੋਂ ਜ਼ਿਆਦਾ ਕਰਮਚਾਰੀਆਂ ਨੇ ਲਈ ਸੀ Sick Leave. 90 ਤੋਂ ਜ਼ਿਆਦਾ ਫਲਾਈਟਸ ਹੋਈਆਂ ਸਨ ਕੈਂਸਲ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਦੇ ਨਿਯਮਾਂ ਦੇ ਵਿੱਚ ਕੀਤੀ ਹੋਰ ਸਖਤੀ। ਹੁਣ ਵਿਦਿਆਰਥੀਆਂ ਨੂੰ ਬੈਂਕ ਅਕਾਊਂਟ 'ਚ ਦਿਖਾਉਣੇ ਪੈਣਗੇ 16,29,000 ਰੁਪਏ। ਕੱਲ੍ਹ ਤੋਂ ਲਾਗੂ ਹੋਣਗੇ ਨਵੇਂ ਨਿਯਮ। ਲੰਮੇ ਇੰਤਜ਼ਾਰ ਤੋਂ ਬਾਅਦ ਬੀਜੇਪੀ ਨੇ ਪੰਜਾਬ ਦੀਆਂ ਤਿੰਨ ਹੋਰ ਸੀਟਾਂ ਤੇ ਉਤਾਰੇ ਉਮੀਦਵਾਰ। ਫਿਰੋਜ਼ਪੁਰ ਤੋਂ ਰਾਣਾ ਸੋਢੀ, ਸੰਗਰੂਰ ਤੋਂ ਅਰਵਿੰਦ ਖੰਨਾ, ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਮੈਦਾਨ 'ਚ ਉਤਾਰਿਆ। ਫਤਿਹਗੜ੍ਹ ਸਾਹਿਬ ਸੀਟ ਤੇ ਐਲਾਨ ਬਾਕੀ। ਨੋਮੀਨੇਸ਼ਨ ਦੇ ਤੀਜੇ ਦਿਨ ਅੱਜ ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਭਰਨਗੇ ਨਾਮਜ਼ਦਗੀ। ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਵੀ ਭਰਨਗੇ ਪਰਚਾ। ਅਨੰਦਪੁਰ ਸਾਹਿਬ ਤੋਂ ਬਸਪਾ ਉਮੀਦਵਾਰ ਜਸਬੀਰ ਗੜੀ ਕਰਨਗੇ ਨੋਮੀਨੇਸ਼ਨ। ਪੰਜਾਬ ਦੇ ਵਿੱਚ ਪ੍ਰਚਾਰ ਦਾ ਸ਼ੋਰ ਲਗਾਤਾਰ ਜਾਰੀ। ਸੀਐਮ ਭਗਵੰਤ ਮਾਨ ਅੱਜ ਜਗਰਾਉਂ ਤੇ ਸ਼ਾਹਕੋਟ 'ਚ ਕਰਨਗੇ ਰੋਡ ਸ਼ੋਅ, ਤਾਂ ਸੁਖਬੀਰ ਬਾਦਲ ਬਰਨਾਲਾ 'ਚ ਕਰਨਗੇ ਪੰਜਾਬ ਬਚਾਓ ਯਾਤਰਾ। ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਸੀਐਮ ਮਾਨ ਦਾ ਵੱਡਾ ਹਮਲਾ। ਕਿਹਾ, ਅਹਿਮਦ ਸ਼ਾਹ ਅਬਦਾਲੀ ਨੇ ਕੈਪਟਨ ਦੇ ਪਰਿਵਾਰ ਨੂੰ ਦਿੱਤੀ ਸੀ ਪਟਿਆਲੇ ਦੀ ਗੱਦੀ। ਕੈਪਟਨ ਦੇ ਮਹਿਲ 'ਚ ਅੱਜ ਵੀ ਅਬਦਾਲੀ ਦੀ ਫੋਟੋ। ਬਠਿੰਡਾ ਤੋਂ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਪੰਜਾਬ ਸਰਕਾਰ ਨੂੰ ਜਵਾਬ। ਕਿਹਾ, ਮੈਂ ਹੋ ਚੁੱਕੀ ਹਾਂ ਰਿਟਾਇਰ, ਚੋਣ ਲੜਾਂਗੀ, ਸਰਕਾਰ ਨੇ ਜੋ ਕਾਰਵਾਈ ਕਰਨੀ ਹੈ ਕਰ ਲਵੇ। ਸਰਕਾਰ ਨੇ ਵੀਆਰਐਸ ਨਹੀਂ ਕੀਤੀ ਮਨਜ਼ੂਰ, ਡਿਊਟੀ ਜੁਆਇਨ ਕਰਨ ਦੇ ਨੇ ਹੁਕਮ। ਆਪਣੇ ਵਿਵਾਦਿਤ ਬਿਆਨਾਂ ਦੇ ਨਾਲ ਕਾਂਗਰਸ ਦੀਆਂ ਮੁਸ਼ਕਿਲਾਂ ਵਧਾਉਣ ਵਾਲੇ ਸੈਮ ਪਿਤਰੋਦਾ ਨੇ ਦਿੱਤਾ ਅਸਤੀਫਾ। ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਦਾ ਅਹੁਦਾ ਛੱਡਿਆ। ਕੱਲ ਸੈਮ ਨੇ ਕਿਹਾ ਸੀ, ਪੂਰਬੀ ਭਾਰਤ ਦੇ ਲੋਕ ਲੱਗਦੇ ਨੇ ਚਾਈਨੀਜ਼ ਅਤੇ ਦੱਖਣ ਦੇ ਅਫਰੀਕੀ। ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਸੁਰੱਖਿਆ ਬਲਾਂ ਨੂੰ ਵੱਡੀ ਸਫਲਤਾ। ਮੁੱਠਭੇੜ 'ਚ ਤੀਸਰਾ ਅੱਤਵਾਦੀ ਵੀ ਢੇਰ। ਮੰਗਲਵਾਰ ਨੂੰ ਲਸ਼ਕਰ ਦਾ ਟੌਪ ਕਮਾਂਡਰ ਵੀ ਮਾਰਿਆ ਗਿਆ ਸੀ। ਸੈਨਾ ਦਾ ਸਰਚ ਆਪਰੇਸ਼ਨ ਜਾਰੀ। ਅੰਮ੍ਰਿਤਸਰ ਦੇ ਇੱਕ ਮਕਾਨ ਦੇ ਵਿੱਚ ਅਚਾਨਕ ਹੋਇਆ ਬਲਾਸਟ। ਕੰਧਾਂ 'ਚ ਪਏ ਪਾੜ, ਬਾਹਰ ਖੜੀ ਗੱਡੀ ਨੂੰ ਵੀ ਨੁਕਸਾਨ। ਪਰਿਵਾਰ ਦਾ ਇੱਕ ਮੈਂਬਰ ਹੋਇਆ ਜ਼ਖਮੀ। ਗੈਸ ਗੀਜ਼ਰ 'ਚ ਧਮਾਕਾ ਹੋਣ ਦਾ ਸ਼ੱਕ। ਅਬੋਹਰ ਦੇ ਵਿੱਚ ਟਰੈਕਟਰ ਦੇ ਨਾਲ ਟਕਰਾਈ ਵਿਆਹ ਵਾਲੀ ਕਾਰ, ਲਾੜਾ ਲਾੜੀ ਸਣੇ ਕਈ ਬਰਾਤੀ ਜ਼ਖਮੀ। ਐਸਐਸਐਫ ਨੇ ਮੌਕੇ ਤੇ ਪਹੁੰਚ ਕੇ ਦਿੱਤੀ ਫਸਟ ਏਡ। ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਇੰਡੀਆ ਐਕਸਪ੍ਰੈਸ ਨੇ ਦੱਸਦੇ ਕਿ ਕੁਝ ਕਰੂ ਮੈਂਬਰਾਂ ਨੂੰ ਟਰਮੀਨੇਟ ਕੀਤਾ। ਪਰਸੋਂ ਰਾਤ 200 ਤੋਂ ਜ਼ਿਆਦਾ ਕਰਮਚਾਰੀਆਂ ਨੇ Sick Leave ਲਈ ਸੀ। ਏਅਰਲਾਈਨਜ਼ ਦੀਆਂ 90 ਤੋਂ ਜ਼ਿਆਦਾ ਫਲਾਈਟਸ ਜਿਹੜੀਆਂ ਨੇ ਉਹ ਕੈਂਸਲ ਹੋਈਆਂ ਸਨ। ਅੱਜ ਵੀ ਘੱਟ ਚੱਲਣਗੀਆਂ air india express ਦੀਆਂ ਫਲਾਈਟਸ। ਤਾਂ ਦੱਸ ਦਈਏ ਕਿ ਪੈਸੰਜਰਸ ਨੂੰ ਬੇਹੱਦ ਹੀ ਪਰੇਸ਼ਾਨੀ ਹੋ ਰਹੀ ਸੀ ਔਰ ਸੁਭਾਵਿਕ ਤੌਰ ਤੇ ਜਦੋਂ 200 ਮੈਂਬਰ ਇਕੱਠੇ ਹੀ ਛੁੱਟੀ ਤੇ ਚਲੇ ਜਾਣ ਤਾਂ ਫਿਰ ਕੰਮਕਾਰ ਕਿੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਹੋਵੇਗਾ, ਅੰਦਾਜ਼ਾ ਲਾਇਆ ਜਾ ਸਕਦਾ ਹੈ। ਕੁਝ ਕਰੂ ਮੈਂਬਰ ਜਿਹੜੇ ਨੇ ਉਹਨਾਂ ਨੂੰ ਫਿਲਹਾਲ ਟਰਮੀਨੇਟ ਕਰ ਦਿੱਤਾ ਗਿਆ ਹੈ, ਯਾਨੀ ਕਿ ਉਹਨਾਂ ਤੇ ਐਕਸ਼ਨ ਹੋਇਆ।
ਤਾਂ ਸ਼ੰਕਰ ਆਨੰਦ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। शंकर, क्या कुछ जानकारी और कितने मेंबर्स हैं जिनको टर्मिनेट किया गया?
देखिए, air india express में जिस तरह से पिछले 2 दिनों से काफी एक स्थिति जो अजीबोगरीब स्थिति बनी, जिस तरह से अचानक सैकड़ों की संख्या में अचानक कई जो कर्मचारी हैं, अधिकारी हैं, वो छुट्टी पे चले गए, लीव पे चले गए और बाद में उन्होंने मोबाइल बंद कर दिया। तो इस मामले पर एक बड़ी कार्रवाई को अंजाम देते हुए तकरीबन कई जो कंपनी से जुड़े हुए कई जो कर्मचारी हैं उनको बर्खास्त करने की एक खबर आ रही है। निश्चित तौर पे यह फैसला तब लिया गया जब उन कर्मचारी और अधिकारियों को कई बार बोला गया और मीटिंग करके उनसे बातचीत करने की कोशिश की गई कि जितना जल्द से जल्द इस मसले का समाधान हो। देखा जाए तो कल तकरीबन 80 से ज्यादा विमानें जो हैं वो रद्द हुई और रद्द होने के वजह से कंपनी के साख पर भी इसका अच्छा खासा असर पड़ता हुआ नजर आ रहा था। जी,
बहुत बहुत शुक्रिया शंकर, तमाम जानकारी के लिए धन्यवाद। ਤਾਂ ਕੁੱਲ ਮਿਲਾ ਕੇ ਬੇਹੱਦ ਵੱਡਾ ਅਸਰ ਸੁਭਾਵਿਕ ਤੌਰ ਤੇ ਪਿਆ ਹੈ, ਜਿਸ ਤੋਂ ਬਾਅਦ ਕੰਪਨੀ ਨੇ ਐਕਸ਼ਨ ਲਿਆ। ਅੱਗੇ ਵਧਾਂਗੇ ਤਾਂ ਵੱਡੀ ਖਬਰ ਹੈ, ਆਸਟ੍ਰੇਲੀਆ ਜਾਣ ਦੇ ਚਾਹਵਾਨਾਂ ਦੇ ਲਈ ਵੱਡੀ ਖਬਰ ਆ ਰਹੀ ਹੈ। ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ਾ ਦੇ ਨਿਯਮ ਹੋਰ ਸਖਤ ਕਰ ਦਿੱਤੇ ਨੇ। ਤਾਂ ਹੁਣ ਭਾਰਤੀ ਵਿਦਿਆਰਥੀਆਂ ਨੂੰ ਅਕਾਊਂਟ ਦੇ ਵਿੱਚ 16,29,000 ਰੁਪਏ ਦਿਖਾਉਣੇ ਪੈਣਗੇ। ਆਸਟ੍ਰੇਲੀਆ ਨੇ ਬਚਤ ਦੀ ਸ਼ਰਤ ਦੇ ਵਿੱਚ 41% ਦਾ ਵਾਧਾ ਕੀਤਾ ਹੈ। ਪਿਛਲੇ 7 ਮਹੀਨਿਆਂ ਦੇ ਦੌਰਾਨ ਬਚਤ ਦੀ ਕਿਸ਼ਤ ਦੇ ਵਿੱਚ ਬਚਤ ਦੀ ਸ਼ਰਤ ਦੇ ਵਿੱਚ ਇਹ ਵਾਧਾ ਕੀਤਾ ਗਿਆ। ਤਾਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਇਹ ਬਚਤ ਸ਼ਰਤ 11,54,000 ਰੁਪਏ ਸੀ। ਇਸ ਤੋਂ ਬਾਅਦ ਇਸ ਨੂੰ 13,44,000 ਕੀਤਾ ਗਿਆ ਔਰ ਕੱਲ 10 ਮਈ ਤੋਂ ਦੱਸਦੇ ਕਿ ਨਵੇਂ ਨਿਯਮ ਲਾਗੂ ਹੋਣਗੇ, ਜਿਸ ਨੂੰ ਲੈ ਕੇ 16 ਲੱਖ ਤੋਂ ਵੀ ਜ਼ਿਆਦਾ ਜਿਹੜੇ ਨੇ ਉਹ ਦਿਖਾਉਣੇ ਪੈਣਗੇ। ਕਹਿ ਲਈਏ ਕਿ 16,29,000 ਰੁਪਏ ਅਕਾਊਂਟ ਦੇ ਵਿੱਚ ਦਿਖਾਉਣੇ ਪੈਣਗੇ। ਤਾਂ ਸ਼ੈਲੇਂਦਰ ਵਾਂਗੂ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। शैलेंद्र, ये सख्ती अगर की बात की जाए, कनाडा का तो अंदाजा लगाया जा सकता है जिस तरह से विवाद हुआ, लेकिन ऑस्ट्रेलिया भी अब काफी सख्त।
देखिए, लगातार हम देख पा रहे हैं कि जो वेस्टर्न कंट्रीज हैं, जिसमें कनाडा भी है और उसके बाद हमने लंदन की तरफ से भी देखा कि ऋषि सुनक ने भी ऐसी कुछ रुकावटें पैदा की हैं और ये कंट्रोल सिस्टम उन्होंने तैयार किया है जहां पर जो इमिग्रेशन है उस पर एक तरह से काबू पाया जा सके। तो अब इसमें ताजा लिस्ट में ऑस्ट्रेलिया का नाम भी शामिल हो गया है। आपको ये भी बता दें कि ऑस्ट्रेलिया में रिकॉर्ड नंबर ऑफ इंडियन जो स्टूडेंट्स है वो भी पढ़ाई के लिए जाते हैं। हालांकि ऐसे में जो ऑस्ट्रेलिया का अपना सिस्टम है उसके मुताबिक उन्होंने कुछ कंट्रोल इसमें शामिल किए हैं ताकि जो इंटरनेशनल स्टूडेंट वीजाज हैं उसको और सख्त कर दिया गया है, जिसमें फाइनेंशियल रिक्वायरमेंट की जो रिक्वायरमेंट थी वो उसको और बढ़ा दिया गया है पहले के मुकाबले। अब $19,500 से ज्यादा की सेविंग्स होनी चाहिए। और वहीं साथ ही साथ ये जो इंक्रीज हुआ 7 महीनों के अंदर ही ये इंक्रीज किया गया, तो कहीं ना कहीं जो इमिग्रेशन स्टूडेंट वीजा के लिए होती है उस पर कहीं ना कहीं रेगुलेट करने के लिए, क्योंकि वहां के जो सिस्टम ऑस्ट्रेलिया का है उस पर स्ट्रेन हो गया था, रेंटल जो सिस्टम है वहां के उस पर काफी स्ट्रेन आ रहा था, जिसके बाद ये फैसला लिया गया है। और इतना ही नहीं बल्कि इंग्लिश लैंग्वेज रिक्वायरमेंट्स को भी उसमें बढ़ोतरी की गई है।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ੈਲੇਂਦਰ ਤਮਾਮ ਜਾਣਕਾਰੀ ਕੇ ਲਈ। ਤਾਂ ਕੁੱਲ ਮਿਲਾ ਕੇ ਸਖਤੀ ਜਿਹੜੀ ਹੈ ਉਸ ਦਾ ਸਾਹਮਣਾ ਕਰਨਾ ਹੋਏਗਾ ਔਰ ਕੁੱਲ ਮਿਲਾ ਕੇ ਆਸਟ੍ਰੇਲੀਆ ਦਾ ਵੀਜ਼ਾ ਲੈਣਾ ਹੁਣ ਹੋਰ ਵੀ ਔਖਾ ਹੋਇਆ। ਅੱਗੇ ਵਧਾਂਗੇ, ਅੰਮ੍ਰਿਤਸਰ ਤੋਂ ਖਬਰ ਆ ਰਹੀ ਹੈ। ਅੰਮ੍ਰਿਤਸਰ ਦੇ ਇੱਕ ਮਕਾਨ ਦੇ ਵਿੱਚ ਅਚਾਨਕ ਬਲਾਸਟ ਹੋਇਆ। ਜ਼ੋਰਦਾਰ ਧਮਾਕੇ ਕਰਕੇ ਮਕਾਨ ਦੀਆਂ ਕੰਧਾਂ ਦੇ ਵਿੱਚ ਪਾੜ ਪੈ ਗਏ ਨੇ। ਮਕਾਨ ਦੇ ਬਾਹਰ ਖੜੀ ਗੱਡੀ ਨੂੰ ਵੀ ਨੁਕਸਾਨ ਪਹੁੰਚਿਆ ਹੈ। ਪਰਿਵਾਰ ਦਾ ਇੱਕ ਮੈਂਬਰ ਜ਼ਖਮੀ ਹੋਇਆ ਹੈ। ਧਮਾਕੇ ਦੀ ਅਸਲ ਵਜ੍ਹਾ ਦਾ ਪਤਾ ਨਹੀਂ ਲੱਗ ਸਕਿਆ। ਫੋਰੈਂਸਿਕ ਟੀਮ ਆ ਕੇ ਜਾਂਚ ਕਰੇਗੀ। ਪੁਲਿਸ ਦਾ ਕਹਿਣਾ ਹੈ ਗੈਸ ਗੀਜ਼ਰ ਦੇ ਵਿੱਚ ਧਮਾਕਾ ਹੋਣ ਦਾ ਸ਼ੱਕ ਹੈ, ਯਾਨੀ ਕਿ ਜਿਹੜਾ ਗੈਸ ਵਾਲਾ ਗੀਜ਼ਰ ਹੁੰਦਾ ਉਸ ਦੇ ਵਿੱਚ ਧਮਾਕਾ ਹੋਇਆ ਹੋ ਸਕਦਾ ਹੈ, ਅਜਿਹਾ ਸ਼ੱਕ ਜਤਾਇਆ ਜਾ ਰਿਹਾ। ਤਾਂ ਕਈ ਕਈ ਫੁੱਟ ਦੂਰ ਤੱਕ ਇਹ ਧਮਾਕੇ ਦੀ ਆਵਾਜ਼ ਸੁਣੀ ਹੈ, ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤਸਵੀਰਾਂ ਜਿਹੜੀਆਂ ਨੇ ਆਪਣੇ ਆਪ 'ਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਘਰ 'ਚ ਧਮਾਕਾ ਹੋਇਆ, ਕੰਧਾਂ ਦੇ ਵਿੱਚ ਪਾੜ ਪੈ ਗਏ ਨੇ, ਇੰਨਾ ਜ਼ਿਆਦਾ ਨੁਕਸਾਨ ਇਸ ਘਰ ਦੇ ਵਿੱਚ ਹੋਇਆ। ਬਾਹਰ ਜਿਹੜੀ ਗੱਡੀ ਖੜੀ ਹੈ ਉਸ ਦੇ ਵੀ ਸ਼ੀਸ਼ੇ ਟੁੱਟ ਗਏ ਨੇ। ਤਾਂ ਬਹੁਤ ਹੀ ਜ਼ਿਆਦਾ ਅਜਿਹੀਆਂ ਚੀਜ਼ਾਂ ਖਤਰੇ ਦੀ ਘੰਟੀ ਹੁੰਦੀਆਂ ਨੇ। ਤਾਂ ਨਿਤਿਸ਼ ਸੱਭਰਵਾਲ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਨਿਤਿਸ਼, ਕੀ ਕੁਝ ਜਾਣਕਾਰੀ ਹੈ, ਕਿਵੇਂ ਧਮਾਕਾ ਹੋਇਆ ਔਰ ਅਪਡੇਟ ਕੀ ਹੈ ਪੂਰਾ?
ਜੀ ਬਿਲਕੁਲ ਗੁਰਜੋਤ, ਅਗਰ ਕੱਲ ਰਾਤ ਦੀ ਗੱਲ ਕਰੀਏ ਤਾਂ ਤਕਰੀਬਨ 8:45 ਵਜੇ, 9 ਵਜੇ ਦੇ ਕਰੀਬ ਅੰਮ੍ਰਿਤਸਰ ਦੇ ਗ੍ਰੀਨਫੀਲਡ ਐਵਨਿਊ ਵਿਖੇ ਇਹ ਜੋ ਧਮਾਕਾ ਹੈ ਵਾਪਰਿਆ। ਹਾਲਾਂਕਿ ਜੋ ਤਸਵੀਰਾਂ ਨੇ ਜੋ ਅਸੀਂ ਮੌਕੇ ਤੇ ਜਾ ਕੇ ਦੇਖਿਆ ਕਿ ਕਿਸ ਤਰ੍ਹਾਂ ਜੋ ਘਰ ਦੀਆਂ ਕੰਧਾਂ ਨੇ ਉਹਨਾਂ ਵਿੱਚ ਡੂੰਘਾ ਪਾੜ ਪੈ ਚੁੱਕਿਆ ਔਰ ਇੱਥੋਂ ਤੱਕ ਕਿ ਜੋ ਘਰ ਦੀ ਇੱਕ ਕੰਧ ਹੈ ਉਹ ਵੀ ਡਿੱਗ ਚੁੱਕੀ ਹੈ ਇਸ ਧਮਾਕੇ ਦੇ ਕਾਰਨ। ਔਰ ਹਾਲਾਂਕਿ ਜੋ ਆਂਢ ਗੁਆਂਢ ਦੇ ਲੋਕਾਂ ਨਾਲ ਜਦ ਗੱਲਬਾਤ ਕੀਤੀ, ਜੋ ਉਹਨਾਂ ਨੇ ਦੱਸਿਆ ਕਿ ਧਮਾਕੇ ਦੀ ਆਵਾਜ਼ ਇੰਨੀ ਜ਼ੋਰਦਾਰ ਸੀ ਕਿ ਨਾ ਸਿਰਫ ਨਾਲ ਦੇ ਕੁਝ ਘਰ, ਜਦਕਿ ਗਲੀ ਦੇ ਅਖੀਰਲੇ ਜਿਹੜੇ ਘਰ ਸੀ, ਜੋ ਕਹਿ ਸਕਦੇ ਹਾਂ ਕਿ ਕਾਫੀ ਗੱਜ ਦਾ ਫਾਸਲਾ ਹੁੰਦਾ ਉਹਨਾਂ ਦੇ ਵਿੱਚ, ਤਾਂ ਉੱਥੇ ਤੱਕ ਇਹ ਧਮਾਕਿਆਂ ਦੀ ਜੋ ਆਵਾਜ਼ ਹੈ ਗੂੰਜੀ। ਜੋ ਸਾਰਾ ਇਲਾਕਾ ਵਾਸੀ ਸੀਗੇ ਉਹ ਗਲੀ ਦੇ ਵਿੱਚ ਆ ਕੇ ਮਾਹੌਲ ਕਹਿ ਸਕਦੇ ਹਾਂ ਕਿ ਇੱਕ ਡਰ ਵਾਲਾ ਜੋ ਹੈ ਇਲਾਕੇ ਵਿੱਚ ਪੈਦਾ ਹੋ ਗਿਆ ਕਿ ਕੀ ਕਾਰਨ ਸੀ ਜੋ ਧਮਾਕਾ ਵਾਪਰਿਆ। ਹਾਲਾਂਕਿ ਇਸ ਵਕਤ ਜੋ ਮੌਕੇ ਤੇ ਜਦੋਂ ਦਮਕਲ ਵਿਭਾਗ ਦੇ ਜੋ ਅਧਿਕਾਰੀ ਨੇ ਉਹ ਪਹੁੰਚੇ, ਨਾਲ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਔਰ ਜੋ ਗੱਲਬਾਤ ਕਰਕੇ ਜੋ ਆਂਢ ਗੁਆਂਢ ਤੋਂ ਜੋ ਇਲਾਕਾ ਵਾਸੀ ਸੀ ਜੋ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਕਹਿ ਸਕਦੇ ਹਾਂ ਕਿ ਇਹ ਗੈਸ ਗੀਜ਼ਰ ਦੇ ਨਾਲ ਧਮਾਕਾ ਹੋਇਆ, ਪਰ ਜਦ ਪੁਲਿਸ ਪ੍ਰਸ਼ਾਸਨ ਦੇ ਨਾਲ
ਔਰ ਸ਼ੱਕ ਜਤਾਇਆ ਜਾ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ ਨਿਤੀਸ਼, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਵੇਖਣਾ ਹੋਏਗਾ ਕਿ ਆਖਰਕਾਰ ਅਸਲ ਵਜ੍ਹਾ ਕੀ ਹੈ।
ਅੱਗੇ ਵਧਾਂਗੇ ਤਾਂ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਐਨਕਾਊਂਟਰ ਹੋਇਆ, ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿੱਚ ਮੁੱਠਭੇੜ ਹੋਈ ਹੈ। ਮੁੱਠਭੇੜ ਦੇ ਵਿੱਚ ਤੀਜਾ ਅੱਤਵਾਦੀ ਵੀ ਢੇਰ ਹੋਇਆ। ਤਾਂ ਵੱਡੀ ਖਬਰ ਹੈ, ਮੰਗਲਵਾਰ ਨੂੰ ਦੱਸਦੀ ਕਿ ਸੈਨਾ ਨੇ ਦੋ ਅੱਤਵਾਦੀਆਂ ਨੂੰ ਢੇਰ ਕੀਤਾ ਸੀ, ਤਾਂ ਸੈਨਾ ਦਾ ਸਰਚ ਆਪਰੇਸ਼ਨ ਜਾਰੀ ਹੈ। ਤਾਂ ਵੱਡੀ ਖਬਰ, ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿੱਚ ਮੁੱਠਭੇੜ ਹੋ ਰਹੀ ਹੈ। ਦੱਸਦੀ ਕਿ ਇਸ ਤੋਂ ਪਹਿਲਾਂ ਕਾਫਲੇ ਤੇ ਜਿਹੜਾ ਹੈ ਏਅਰਫੋਰਸ ਦੇ ਕਾਫਲੇ ਤੇ ਹਮਲਾ ਕਰ ਦਿੱਤਾ ਸੀ ਅੱਤਵਾਦੀਆਂ ਨੇ, ਜਿਸ ਦੇ ਵਿੱਚ ਇੱਕ ਜਵਾਨ ਮੌਕੇ ਤੇ ਹੀ ਸ਼ਹੀਦ ਹੋਇਆ ਸੀ ਔਰ ਉਸ ਤੋਂ ਬਾਅਦ ਕਈ ਜ਼ਖਮੀ ਹੋਏ ਸਨ। ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੀ, ਅੱਤਵਾਦੀਆਂ ਦੇ ਨਾਲ ਮੁੱਠਭੇੜ ਜਿਹੜੀ ਹੈ ਉਹ ਚੱਲ ਰਹੀ ਹੈ ਔਰ ਹੁਣ ਵੀ ਦੋ ਅੱਤਵਾਦੀਆਂ ਨੂੰ ਢੇਰ ਕਰਨ ਦੀ ਖਬਰ ਮੰਗਲਵਾਰ ਨੂੰ ਆਉਂਦੀ ਹੈ। ਔਰ ਇਸ ਤੋਂ ਬਾਅਦ ਜੇਕਰ ਹੁਣ ਦਾ ਗੱਲ ਕੀਤੀ ਜਾਵੇ ਤਾਂ ਅੱਜ ਵੀ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ, ਸੁਰੱਖਿਆ ਬਲਾਂ ਤੇ ਅੱਤਵਾਦੀਆਂ ਦੇ ਵਿੱਚ ਮੁੱਠਭੇੜ ਹੋਈ। ਅੱਗੇ ਵਧਾਂਗੇ, 24 ਦੇ ਚੈਂਪੀਅਨਸ ਦਾ ਜ਼ਿਕਰ ਕਰਦੇ ਹਾਂ ਤਾਂ ਬੀਜੇਪੀ ਨੇ ਪੰਜਾਬ ਦੀਆਂ ਤਿੰਨ ਹੋਰ ਸੀਟਾਂ ਤੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ। ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸੋਢੀ ਨੂੰ ਟਿਕਟ ਦਿੱਤੀ ਗਈ ਹੈ, ਸੰਗਰੂਰ ਤੋਂ ਅਰਵਿੰਦ ਖੰਨਾ ਤੇ ਦਾਅ ਖੇਡਿਆ ਗਿਆ ਹੈ, ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਤਾਂ ਹੁਣ ਤੱਕ ਬੀਜੇਪੀ ਦੇ 12 ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ ਹੈ। ਤਾਂ ਫਤਿਹਗੜ੍ਹ ਸਾਹਿਬ ਸੀਟ ਤੇ ਉਮੀਦਵਾਰ ਦਾ ਐਲਾਨ ਅਜੇ ਵੀ ਬਾਕੀ ਹੈ, ਯਾਨੀ ਕਿ ਇੱਕ ਸੀਟ ਅਜੇ ਵੀ ਬਾਕੀ ਹੈ, ਪਰ ਬਾਕੀ ਤਿੰਨ ਸੀਟਾਂ ਤੇ ਕੱਲ ਸ਼ਾਮ ਜਿਹੜੇ ਨੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਧੰਨਵਾਦ ਕੀਤਾ ਗਿਆ ਹੈ ਇਹਨਾਂ ਉਮੀਦਵਾਰਾਂ ਦੇ ਵੱਲੋਂ ਕਿ ਪਾਰਟੀ ਨੇ ਉਹਨਾਂ ਤੇ ਭਰੋਸਾ ਜਤਾਇਆ। ਰਾਣਾ ਗੁਰਮੀਤ ਸੋਢੀ ਦਾ ਜ਼ਿਕਰ ਕਰੀਏ, ਵੱਡੇ ਆਗੂ ਰਹੇ ਨੇ ਕਾਂਗਰਸ ਦੇ, ਹਾਲਾਂਕਿ ਪਿਛਲੇ ਦਿਨਾਂ ਤੋਂ ਅਸੀਂ ਗੱਲ ਕਰੀਏ ਤਾਂ ਬਹੁਤੇ ਜ਼ਿਆਦਾ ਨਜ਼ਰ ਨਹੀਂ ਆਏ, ਪਰ ਹੁਣ ਪਾਰਟੀ ਨੇ ਉਹਨਾਂ ਨੂੰ ਟਿਕਟ ਜ਼ਰੂਰ ਦਿੱਤੀ ਹੈ। ਤਾਂ ਸੰਗਰੂਰ ਤੋਂ ਅਰਵਿੰਦ ਖੰਨਾ ਬੀਜੇਪੀ ਦਾ ਵੱਡਾ ਚਿਹਰਾ ਨੇ। ਦੱਸਦੀਏ ਕਿ ਹੁਣ ਬੇਹੱਦ ਹੀ ਦਿਲਚਸਪ ਜਿਹੜੀ ਹੈ ਉਹ ਫਾਈਟ ਹੋਣ ਵਾਲੀ ਹੈ। ਖਾਸ ਤੌਰ ਤੇ ਸੀਟ ਦਾ ਜ਼ਿਕਰ ਕੀਤਾ ਜਾਵੇ ਸੰਗਰੂਰ ਦਾ, ਤਾਂ ਇੱਥੋਂ ਅਰਵਿੰਦ ਖੰਨਾ ਤੇ ਦਾਅ ਖੇਡਿਆ ਗਿਆ ਹੈ। ਔਰ ਸਭ ਤੋਂ ਪਹਿਲਾਂ ਅਸੀਂ ਸੀਟ ਦਾ ਜ਼ਿਕਰ ਕਰਦੇ ਹਾਂ, ਇਹ ਤਿੰਨ ਜਿਹੜੇ ਉਮੀਦਵਾਰ ਨਵੇਂ ਐਲਾਨੇ ਗਏ ਨੇ, ਆਨੰਦਪੁਰ ਸਾਹਿਬ, ਫਿਰੋਜ਼ਪੁਰ ਅਤੇ ਸੰਗਰੂਰ। ਤਾਂ ਸੁਭਾਸ਼ ਸ਼ਰਮਾ ਜਿਹੜੇ ਨੇ ਉਹ ਬੁਲਾਰੇ ਔਰ ਨਾਲ ਹੀ ਜਨਰਲ ਸਕੱਤਰ ਦਾ ਅਹੁਦਾ ਇਹਨਾਂ ਕੋਲ ਰਿਹਾ। ਤਾਂ ਰਾਣਾ ਗੁਰਮੀਤ ਸੋਢੀ ਫਿਰੋਜ਼ਪੁਰ ਤੋਂ ਐਲਾਨੇ ਗਏ ਨੇ ਔਰ ਕਾਂਗਰਸ ਦਾ ਵੱਡੇ ਆਗੂ ਰਹੇ ਨੇ ਕਾਂਗਰਸ ਦੇ। ਅਰਵਿੰਦ ਖੰਨਾ ਸੰਗਰੂਰ ਤੋਂ, ਤਾਂ ਇਹ ਵੀ ਵੱਡੇ ਆਗੂ ਬੀਜੇਪੀ ਦੇ ਪੁਰਾਣੇ ਆਗੂ ਔਰ ਲੰਮਾ ਸਮਾਂ ਇਹਨਾਂ ਨੂੰ ਪਾਰਟੀ ਦੇ ਵਿੱਚ ਹੋ ਚੁੱਕਿਆ ਹੈ, ਤਾਂ ਇਹਨਾਂ ਤੇ ਪਾਰਟੀ ਨੇ ਵਿਸ਼ਵਾਸ ਜਤਾਇਆ ਹੈ। ਤਾਂ ਇਹ ਤਿੰਨ ਚਿਹਰੇ ਹੋਰ ਸਾਨੂੰ ਜਿਹੜੇ ਹੈ ਉਹ ਚੋਣ ਪ੍ਰਚਾਰ ਕਰਦੇ ਹੋਏ ਆਉਣ ਵਾਲੇ ਦਿਨਾਂ 'ਚ ਨਜ਼ਰ ਆਉਣਗੇ, ਪਾਰਟੀ ਦੇ ਲਈ ਵੋਟਾਂ ਮੰਗਦੇ ਨਜ਼ਰ ਆਉਣਗੇ। ਤਾਂ ਬੀਜੇਪੀ ਦੇ ਵੱਲੋਂ ਇੱਕ ਸੀਟ ਜਿਹੜੀ ਹੈ ਉਹ ਹੁਣ ਬਾਕੀ ਹੈ, ਤਾਂ ਉਹ ਸੀਟ ਹੈ ਫਤਿਹਗੜ੍ਹ ਸਾਹਿਬ ਦੀ। ਪਰ ਹੁਣ ਇਹ 12 ਦੇ 12 ਜਰਨੈਲ ਜਿਹੜੇ ਨੇ ਉਹ ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਪਰਮਪਾਲ ਕੌਰ ਸਿੱਧੂ ਨੂੰ ਬਠਿੰਡਾ ਤੋਂ ਐਲਾਨਿਆ ਗਿਆ, ਅਨੀਤਾ ਸੋਮ ਪ੍ਰਕਾਸ਼ ਹੁਸ਼ਿਆਰਪੁਰ ਤੋਂ, ਖਡੂਰ ਸਾਹਿਬ ਦੀ ਸੀਟ, ਲੁਧਿਆਣਾ ਦੀ ਸੀਟ, ਫਰੀਦਕੋਟ ਦੀ ਸੀਟ ਜਿਹੜੀ ਹੈ, ਔਰ ਇਸ ਤੋਂ ਇਲਾਵਾ ਜਲੰਧਰ, ਪਟਿਆਲਾ, ਅੰਮ੍ਰਿਤਸਰ, ਗੁਰਦਾਸਪੁਰ ਇਹ ਸੀਟਾਂ ਪਹਿਲਾਂ ਤੋਂ ਐਲਾਨੀਆਂ ਗਈਆਂ ਸਨ। ਤਾਂ ਤਿੰਨ ਨਵੀਆਂ ਸੀਟਾਂ ਤੇ ਉਮੀਦਵਾਰਾਂ ਨੂੰ ਐਲਾਨਿਆ ਗਿਆ ਹੈ, ਜਿਸ ਦੇ ਵਿੱਚ ਸੰਗਰੂਰ ਦੀ ਸੀਟ ਅਰਵਿੰਦ ਖੰਨਾ ਨੂੰ ਦਿੱਤੀ ਗਈ ਹੈ, ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸੋਢੀ ਨੂੰ ਐਲਾਨ ਦਿੱਤਾ ਗਿਆ, ਸੁਭਾਸ਼ ਸ਼ਰਮਾ ਅਨੰਦਪੁਰ ਸਾਹਿਬ ਤੋਂ ਟਿਕਟ ਤੇ ਚੋਣ ਲੜਨਗੇ। ਤਾਂ ਸੰਗਰੂਰ ਦੀ ਸਿਆਸੀ ਫਾਈਟ ਬੇਹੱਦ ਦਿਲਚਸਪ ਹੋਣ ਜਾ ਰਹੀ ਹੈ। ਮੀਤ ਹੇਅਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਕੈਬਨਿਟ ਮੰਤਰੀ ਨੇ, ਸੁਖਪਾਲ ਖਹਿਰਾ ਕਾਂਗਰਸ ਤੋਂ, ਇਕਬਾਲ ਚੁੰਦਾ, ਅਰਵਿੰਦ ਖੰਨਾ, ਸਿਮਰਨਜੀਤ ਮਾਨ। ਤਾਂ ਇਹ ਪੰਜ ਜਿਹੜੇ ਉਮੀਦਵਾਰ ਨੇ ਧੁਰੰਧਰ ਚੋਣ ਮੈਦਾਨ ਦੇ ਵਿੱਚ ਨੇ। ਉਸ ਤੋਂ ਬਾਅਦ ਫਿਰੋਜ਼ਪੁਰ ਦੀ ਸੀਟ ਕਾਕਾ ਬਰਾੜ ਆਪ ਤੋਂ, ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ, ਬੋਬੀ ਮਾਨ ਸ਼੍ਰੋਮਣੀ ਅਕਾਲੀ ਦਲ, ਰਾਣਾ ਗੁਰਮੀਤ ਸੋਢੀ ਬੀਜੇਪੀ, ਸੁਰਿੰਦਰ ਕੰਬੋਜ ਬੀਐਸਪੀ। ਤਾਂ ਇੱਥੇ ਵੀ ਫਾਈਟ ਜਿਹੜੀ ਹੈ ਪੰਜ ਕੁਣੀ ਨਜ਼ਰ ਆ ਰਹੀ ਹੈ। ਅਨੰਦਪੁਰ ਸਾਹਿਬ ਤੇ ਵੀ ਪੰਜ ਕੁਣੀ, ਆਮ ਆਦਮੀ ਪਾਰਟੀ ਤੋਂ ਮਲਵਿੰਦਰ ਕੰਗ, ਕਾਂਗਰਸ ਤੋਂ ਵਿਜੇਂਦਰ ਸਿੰਗਲਾ, ਪ੍ਰੇਮ ਸਿੰਘ ਚੰਦੂਮਾਜਰਾ ਸ਼੍ਰੋਮਣੀ ਅਕਾਲੀ ਦਲ, ਸੁਭਾਸ਼ ਸ਼ਰਮਾ ਬੀਜੇਪੀ ਅਤੇ ਜਸਵੀਰ ਸਿੰਘ ਗੜੀ ਬੀਐਸਪੀ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ। ਅਨੰਦਪੁਰ ਸਾਹਿਬ ਦੀ ਸੀਟ ਤੋਂ ਬਾਅਦ ਜ਼ਿਕਰ ਕਰੀਏ ਤਾਂ ਇੱਕ ਸੀਟ ਬਾਕੀ ਹੈ ਫਤਿਹਗੜ੍ਹ ਸਾਹਿਬ।
ਅਨੰਦਪੁਰ ਸਾਹਿਬ ਤੋਂ ਬੀਜੇਪੀ ਨੇ ਉਮੀਦਵਾਰ ਐਲਾਨ ਕਰਤਾ ਔਰ ਸੁਭਾਸ਼ ਸ਼ਰਮਾ ਨੂੰ ਉਮੀਦਵਾਰ ਬਣਾਇਆ ਹੈ। ਸੁਭਾਸ਼ ਸ਼ਰਮਾ, ਜੇ ਪੰਜਾਬ ਬੀਜੇਪੀ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਣਾ ਕਿ ਡਟ ਕੇ ਬੀਜੇਪੀ ਵੱਲੋਂ ਖੜੇ ਰਹੇ ਔਰ ਹੁਣ ਟਿਕਟ ਮਿਲ ਚੁੱਕੀ ਹੈ। ਸਭ ਤੋਂ ਪਹਿਲਾਂ ਨਿਊਜ਼ ਇੰਡੀਆ ਦਾ ਸਵਾਗਤ ਹੈ ਸੁਭਾਸ਼ ਜੀ।
Thank you ਭਾਈ ਸਾਹਿਬ।
ਤੁਸੀਂ ਕਮਲ ਸ਼ਰਮਾ ਜੀ ਦੇ ਘਰ ਪਹੁੰਚੇ ਹੋ, ਤਸਵੀਰ ਤੇ ਜਦੋਂ ਤੁਸੀਂ ਮੱਥਾ ਟੇਕ ਰਹੇ ਸੀ ਭਾਵੁਕ ਆਂਸੂ ਵੀ ਦੇਖੇ, ਕੀ ਕਹਿਣਾ ਚਾਹੋਗੇ?
ਦੇਖੋ, ਕਮਲ ਜੀ ਸਾਡੇ ਗੁਰੂ ਵੀ ਸੀ, ਵੱਡੇ ਭਰਾ ਵੀ ਸੀ, ਸਭ ਕੁਝ ਸੀ। ਮਤਲਬ ਜੇ ਮੈਂ ਅੱਜ ਕਿਤੇ ਪਹੁੰਚਿਆ ਤੇ ਉਹਦੇ ਵਿੱਚ ਕਮਲ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਵਿਦਿਆਰਥੀ ਪਰਿਸ਼ਦ ਤੋਂ ਮੈਨੂੰ ਉਹਨਾਂ ਨੇ, ਛੋਟਾ ਬੱਚਾ ਸੀ ਜਦੋਂ ਮੈਂ 18-19 ਸਾਲ ਦਾ, ਉਦੋਂ ਤੋਂ ਮੈਨੂੰ ABVP ਚ ਲੈ ਕੇ ਆਏ, ਲੀਡਰਸ਼ਿਪ ਸਿਖਾਈ, ਨੈਸ਼ਨਲਿਜ਼ਮ ਸਿਖਾਇਆ। ਜੋ ਕੁਝ ਵੀ ਸਿੱਖਿਆ, ਜੋ ਕੁਝ ਵੀ ਮੇਰੇ 'ਚ ਚੰਗਾ ਹੈ, ਉਹਦੇ 'ਚ ਬਹੁਤ ਵੱਡਾ ਰੋਲ ਜਿਹੜਾ ਉਹ ਕਮਲ ਜੀ ਦਾ ਹੈ। ਸੋ ਇਸ ਕਰਕੇ ਮੈਂ ਅੱਜ ਉਹਨਾਂ ਨੂੰ ਵੀ ਪ੍ਰਣਾਮ ਕਰਨ ਆਇਆ, ਅੱਜ ਇਸ ਸਥਾਨ ਤੇ ਆਇਆ ਔਰ ਜਿੱਥੇ ਵੀ ਹੋਣਗੇ ਖੁਸ਼ ਹੋਣਗੇ ਕਿ ਜੋ ਉਹਨਾਂ ਨੇ ਬੂਟਾ ਲਾਇਆ ਸੀ ਉਹ ਵਧ ਫੁੱਲ ਗਿਆ।
ਜਦੋਂ ਤੱਕ ਟਿਕਟ ਨਾ ਮਿਲ ਜੇ ਨਾ, ਸਾਰੇ ਰੇਸ 'ਚ ਦਾਅਵੇਦਾਰ ਹੁੰਦੇ ਨੇ। ਉਮੀਦ ਸੀਗੀ?
ਪੂਰੀ ਉਮੀਦ ਸੀਗੀ, ਕਿਉਂਕਿ ਮੈਂ ਲੰਬੇ ਸਮੇਂ ਤੋਂ ਇਸ ਹਲਕੇ ਦੇ ਲੋਕਾਂ ਦੀ ਸੇਵਾ ਕਰ ਰਿਹਾ, ਕਾਰਜਕਰਤਾਵਾਂ 'ਚ ਕੰਮ ਕਰ ਰਿਹਾ, ਪਾਰਟੀ ਦੀ ਵਿਚਾਰਧਾਰਾ ਲਈ ਬੜੀ ਨਿਸ਼ਠਾ ਨਾਲ ਕੰਮ ਕਰ ਰਿਹਾ। ਸੋ ਮੈਨੂੰ ਉਮੀਦ ਸੀ ਕਿ ਪਾਰਟੀ ਜ਼ਰੂਰ ਇਸ ਮਿਹਨਤ ਦਾ ਫਲ ਦੇਗੀ। ਸੋ ਪਾਰਟੀ ਨੇ ਅੱਜ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਮੈਂ ਇਹ ਸਮਝਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਮਿਲੀ ਹੈ ਔਰ ਜਿਹੜੇ ਬਹੁਤ ਸਾਰੇ ਸਾਡੇ ਨੇਤਾ ਜਿਹੜੇ ਹੋਰ ਵੀ ਸੀਗੇ, ਸਭ ਅਸੀਂ ਮਿਲ ਕੇ ਜੁਟ ਕੇ ਕੰਮ ਕਰਾਂਗੇ।
ਤਾਂ ਪੰਜਾਬ ਦੇ ਵਿੱਚ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ। ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਅੱਜ ਪਰਚਾ ਭਰਨਗੇ ਔਰ ਵਿਜੇ ਰੂਪਾਨੀ ਅਤੇ ਗਜੇਂਦਰ ਸਿੰਘ ਸ਼ੇਖਾਵਤ ਵੀ ਇੱਥੇ ਮੌਜੂਦ ਰਹਿਣਗੇ। ਤਾਂ ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਵੀ ਨੋਮੀਨੇਸ਼ਨ ਕਰਨਗੇ। ਦੱਸਦੇ ਕਿ ਅਨੰਦਪੁਰ ਸਾਹਿਬ ਤੋਂ ਬੀਐਸਪੀ ਉਮੀਦਵਾਰ ਜਸਬੀਰ ਗੜੀ ਵੀ ਪਰਚਾ ਭਰਨਗੇ। ਤਾਂ 24 ਦੇ ਚੈਂਪੀਅਨਸ ਨੇ, ਯਾਨੀ ਕਿ ਪੂਰੀ ਤਰ੍ਹਾਂ ਦੇ ਨਾਲ ਨਾਮਜ਼ਦਗੀਆਂ ਦਾ ਦੌਰ ਜਾਰੀ ਹੈ ਔਰ ਬੇਹੱਦ ਹੀ ਉਸ ਤੋਂ ਪਹਿਲਾਂ ਇੱਕ ਵੱਡਾ ਸ਼ਕਤੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਹੈ। ਉਧਰ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਤੇ ਸੀਐਮ ਮਾਨ ਨੇ ਵੱਡਾ ਜ਼ੁਬਾਨੀ ਹਮਲਾ ਕੀਤਾ। ਪਟਿਆਲੇ ਦੀ ਗੱਦੀ ਅਹਿਮਦ ਸ਼ਾਹ ਅਬਦਾਲੀ ਨੇ ਦਿੱਤੀ ਸੀ। ਸੀਐਮ ਨੇ ਕਿਹਾ ਹੈ ਕੈਪਟਨ ਦੇ ਮਹਿਲਾ ਮਹਿਲ ਦੇ ਵਿੱਚ, ਮਾਫ ਕਰਿਓ, ਮਹਿਲ ਦੇ ਵਿੱਚ ਅੱਜ ਵੀ ਅਬਦਾਲੀ ਦੀ ਤਸਵੀਰ ਹੈ। ਸੀਐਮ ਨੇ ਕਿਹਾ ਹੈ ਬਾਬਾ ਆਲਾ ਸਿੰਘ ਨੇ ਅਬਦਾਲੀ ਦੇ ਲਈ ਮੁਖਬਰੀ ਕੀਤੀ ਸੀ। ਤਾਂ ਅਬਦਾਲੀ ਦਾ ਕਾਫਲਾ ਲੁੱਟਣ ਵਾਲੇ ਸਿੰਘਾਂ ਦੀ ਮੁਖਬਰੀ ਕੀਤੀ ਗਈ ਸੀ। ਸਮਾਣਾ ਦੇ ਵਿੱਚ ਪਾਰਟੀ ਉਮੀਦਵਾਰ ਦੇ ਲਈ ਪ੍ਰਚਾਰ ਕਰ ਰਹੇ ਸਨ ਸੀਐਮ ਮਾਨ, ਜਿਸ ਦੌਰਾਨ ਉਹਨਾਂ ਨੇ ਸ਼ਬਦੀ ਹਮਲਾ ਕੀਤਾ।
ਜਿਹੜਾ ਰਾਜ ਹੈ, ਇਹ ਰਾਜ ਕਿੱਥੋਂ ਮਿਲਿਆ? ਪਟਿਆਲਾ ਰਿਆਸਤ ਇਹ ਕਿੱਥੋਂ ਬਣੀ? ਜਿਹੜਾ ਆਲਾ ਸਿੰਘ ਸੀ, ਆਲਾ ਸਿੰਘ ਸਿੱਧੂ ਮਹਾਰਾਜ ਤੋਂ, ਇਹਨਾਂ ਦਾ ਪੜਦਾਦਾ, ਉਹ ਹਾਈਵੇ ਰੋਬਰ ਸੀ, ਰਾਹਗੀਰਾਂ ਨੂੰ ਲੁੱਟ ਲੈਂਦੇ ਸੀ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ, ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ, ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਵਾਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ। ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਦਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੁੱਟ ਕੇ ਵੀ ਜੋ ਖਾ ਪੀ ਲਿਆ ਉਹੀ ਆਪਣਾ, ਬਾਕੀ ਲੁੱਟ ਕੇ ਲੈ ਜਾਊਗਾ। ਅੱਜ ਵੀ ਉੱਥੇ ਝੰਡਾ ਲੱਗਿਆ ਹੋਇਆ ਅੰਦਰ ਮੋਤੀ ਮਹਿਲ 'ਚ। ਇਹਨਾਂ ਤੋਂ ਉਮੀਦ ਕਰਦੇ ਹੋ?
ਉਧਰ ਲੁਧਿਆਣਾ ਤੋਂ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਨੇ ਵੱਡਾ ਦਾਅਵਾ ਕੀਤਾ ਹੈ ਕਿ ਰਵਨੀਤ ਬਿੱਟੂ ਦੀ ਟਿਕਟ ਬਦਲਣ ਤੇ ਵਿਚਾਰ ਕੀਤਾ ਜਾ ਰਿਹਾ ਹੈ ਬੀਜੇਪੀ ਦੇ ਵੱਲੋਂ। ਤਾਂ ਬਿੱਟੂ ਦੀ ਉਮੀਦਵਾਰੀ ਨੂੰ ਲੈ ਕੇ ਪਰੇਸ਼ਾਨ ਹੈ ਬੀਜੇਪੀ। ਉਹਨਾਂ ਨੇ ਕਿਹਾ ਬੀਜੇਪੀ ਦੇ ਵਰਕਰ ਬਿੱਟੂ ਦੀ ਟਿਕਟ ਦਾ ਵਿਰੋਧ ਕਰ ਰਹੇ ਨੇ। ਤਾਂ ਰਾਜਾ ਵੜਿੰਗ ਦੱਸੇ ਕਿ ਕਾਂਗਰਸ ਤੋਂ ਚੋਣ ਮੈਦਾਨ ਦੇ ਵਿੱਚ ਨੇ ਲੁਧਿਆਣਾ ਤੋਂ। ਤਾਂ ਆਮੋ ਸਾਹਮਣੇ ਨੇ ਰਵਨੀਤ ਬਿੱਟੂ ਅਤੇ ਰਾਜਾ ਵੜਿੰਗ। ਤਾਂ ਰਾਜਾ ਵੜਿੰਗ ਨੇ ਇਹ ਬਿਆਨ ਦਿੱਤਾ ਟਿਕਟ ਨੂੰ।
ਯਾਰ, ਹੁਣ ਆਪ ਦੀ ਵਡਿਆਈ ਆਪ ਥੋੜੀ ਕਰੀ ਜਾ ਸਕਦੀ ਹੈ। ਲੁਧਿਆਣਾ ਦਾ ਮਾਰਜਨ ਲੁਧਿਆਣਾ ਦੇ ਪੱਤਰਕਾਰ ਦੱਸਣਗੇ ਆਉਣ ਵਾਲੇ 5 ਦਿਨਾਂ ਨੂੰ। ਮੈਨੂੰ ਤਾਂ ਇਹ ਲੱਗਦਾ ਹੈ ਕਿ ਕੱਲ ਪਰਸੋਂ ਦੀਆਂ ਖਬਰਾਂ ਫੈਲੀਆਂ ਵੀ ਹੈ ਕਿ ਬਿੱਟੂ ਦੀ ਟਿਕਟ ਤੇ ਦੁਬਾਰਾ ਵਿਚਾਰ ਬੀਜੇਪੀ ਕਰ ਰਹੀ ਹੈ, ਕਿਉਂਕਿ ਬੀਜੇਪੀ ਦੇ ਕਾਰਿਆਕਰਤਾ ਨੇ ਕਿਹਾ ਹੈ ਕਿ ਜਿਹੜਾ ਕਾਂਗਰਸ ਦਾ ਨਕਾਰਿਆ ਸੀ ਮਾਲ, ਉਹ ਤੁਸੀਂ ਲਿਆਏ। ਇਸ ਕਰਕੇ ਬੀਜੇਪੀ ਦੇ ਵਿਚਾਰ ਅਧੀਨ ਹੈ ਬਿੱਟੂ ਦੀ ਟਿਕਟ।
ਉਧਰ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਦੀ ਚਾਚੀ ਮੁੜ ਤੋਂ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਨੇ। ਅਮਰਜੀਤ ਕੌਰ ਨੇ ਮੁੜ ਤੋਂ ਕਾਂਗਰਸ ਜੁਆਇਨ ਕੀਤੀ ਹੈ। ਇਸ ਮੌਕੇ ਤੇ ਦਵਿੰਦਰ ਯਾਦਵ, ਹਰੀਸ਼ ਚੌਧਰੀ ਨੇ ਪਾਰਟੀ ਦੇ ਵਿੱਚ ਸਵਾਗਤ ਕੀਤਾ। ਦੋ ਵਾਰ ਰਾਜ ਸਭਾ ਸਾਂਸਦ ਰਹਿ ਚੁੱਕੇ ਨੇ ਅਮਰਜੀਤ ਕੌਰ। ਦੱਸਦੇ ਕਿ ਆਪਣੇ ਪਰਿਵਾਰ ਕਾਂਗਰਸ ਦੇ ਵਿੱਚ ਵਾਪਸ ਆ ਕੇ ਖੁਸ਼ ਹਾਂ ਅਮਰਜੀਤ ਕੌਰ ਨੇ ਕਿਹਾ ਹੈ। ਡਾਕਟਰ ਗਾਂਧੀ ਸੁਲਝੇ ਹੋਏ ਨੇਤਾ ਨੇ। ਉਹਨਾਂ ਕਿਹਾ ਕਿ ਮੈਂ ਉਹਨਾਂ ਨੂੰ ਸਪੋਰਟ ਕਰਾਂਗੀ। ਪਰਨੀਤ ਕੌਰ ਭਾਵੇਂ ਰਿਸ਼ਤੇਦਾਰ ਨੇ, ਪਰ ਸਾਡੇ ਵਿਚਾਰ ਨਹੀਂ ਮਿਲਦੇ, ਅਮਰਜੀਤ ਕੌਰ ਨੇ ਕਿਹਾ ਹੈ।
ਦੇਖੋ, ਡਾਕਟਰ ਗਾਂਧੀ ਜੀ ਨੂੰ ਕਾਂਗਰਸ ਵੱਲੋਂ ਟਿਕਟ ਲੋਕ ਸਭਾ ਦੀ ਮਿਲੀ ਹੈ, ਇਹ ਸੁਣ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ, ਕਿਉਂਕਿ ਉਹਨਾਂ ਦਾ ਜਿਹੜਾ ਸੋਸ਼ਲ ਵਰਕ ਟਾਈਪ ਦਾ ਕੰਮ ਕਰਦੇ ਨੇ, ਬਹੁਤ ਮਿਹਨਤ ਨੇ ਔਰ ਬਹੁਤ ਹੀ ਅੱਛੀ ਇਹਨਾਂ ਦੀ ਰੈਪੂਟੇਸ਼ਨ ਹੈ ਪਬਲਿਕ 'ਚ। ਤਾਂ ਮੇਰਾ ਜੀ ਕਰਿਆ ਕਿ ਵੀ ਇਹੋ ਜਿਹੇ ਇਨਸਾਨ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਹੈ ਔਰ ਬਹੁਤ ਕਮੀ ਹੈ ਇਹੋ ਜਿਹੇ ਅੱਛੇ ਇਨਸਾਨ ਪੋਲੀਟਿਕਸ 'ਚ, ਤੇ ਇਸ ਲਈ ਮੇਰਾ ਮਨ ਕੀਤਾ ਕਿ ਵੀ ਮੈਂ ਉਹਨਾਂ ਦੀ ਸਪੋਰਟ ਕਰਾਂ।
ਕਿਉਂਕਿ ਤੁਸੀਂ ਰਾਜ ਪਰਿਵਾਰ ਤੋਂ ਹੋ ਔਰ ਮਹਾਰਾਣੀ ਪ੍ਰਨੀਤ ਕੌਰ ਵੀ ਚੋਣ ਲੜ ਰਹੇ ਨੇ ਉਹਨਾਂ ਦੇ ਖਿਲਾਫ।
ਦੇਖੋ, ਮਹਾਰਾਣੀ ਪ੍ਰਨੀਤ ਕੌਰ ਆਪਣੀ ਜਗ੍ਹਾ ਨੇ, ਉਹਨਾਂ ਦੇ ਆਪਣੇ ਖਿਆਲਾਤ ਨੇ, ਉਹਨਾਂ ਨੇ ਕਰਨਾ ਹੈ, ਤਾਂ ਹਰੇਕ ਤੇ ਆਪਣੇ ਆਪਣੇ ਹੈਗੇ ਨੇ।
ਹਾਂਜੀ।
ਮੇਰੇ ਖਿਆਲਾਤ ਵੱਖਰੇ ਨੇ, ਉਹਨਾਂ ਦੇ ਹੋਰ ਨੇ। ਸਾਡੇ ਆਪਸ 'ਚ ਜਿਹੜੇ ਖਿਆਲਾਤ ਨਹੀਂ ਮਿਲਦੇ, ਤਾਂ ਮੈਂ ਚਾਹੁੰਦੀ ਹਾਂ ਕਿ ਡਾਕਟਰ ਗਾਂਧੀ ਸਾਡੇ ਪਟਿਆਲੇ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਨ।
इस न्यूज हेडलाइंस के प्रायोजक।
P6 capsule और ट्यूब, यानी बिना ऑपरेशन के बवासीर का इलाज।
News headlines के प्रायोजक
P6 capsule और ट्यूब, यानी बिना ऑपरेशन के बवासीर का इलाज।
ਉਧਰ ਕਿਸਾਨਾਂ ਨੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦਾ ਘਿਰਾਓ ਕੀਤਾ ਹੈ। ਨਸ਼ੇ ਅਤੇ ਚੋਣਾਂ ਦੇ ਮੁੱਦੇ ਨੂੰ ਲੈ ਕੇ ਚੋਣਾਂ ਦੇ ਦੌਰਾਨ ਲੋਕਾਂ ਦੇ ਨਾਲ ਕੀਤੇ ਵਾਅਦਿਆਂ ਤੇ ਉਹਨਾਂ ਨੇ ਸਵਾਲ ਕੀਤੇ ਨੇ। ਵਿਧਾਇਕ ਗੁਰਦੀਪ ਸਿੰਘ ਸੇਖੋਂ ਨੇ ਦੱਸਦੇ ਕਿ ਸਵਾਲਾਂ ਦੇ ਜਵਾਬ ਦਿੱਤੇ ਨੇ ਔਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਜਵਾਬਾਂ ਤੋਂ ਸੰਤੁਸ਼ਟ ਨਹੀਂ ਹੋਏ ਕਿਸਾਨ। ਉਹਨਾਂ ਨੇ ਕਿਹਾ ਕਿ ਹਲਕਾ ਵਿਧਾਇਕ ਨੇ ਨਹੀਂ ਦਿੱਤੇ ਸਵਾਲਾਂ ਦੇ ਸਹੀ ਜਵਾਬ। ਤਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਫਰੀਦਕੋਟ ਦੇ ਵਿੱਚ ਪ੍ਰਚਾਰ ਕਰ ਰਹੇ ਸਨ ਕਰਮਜੀਤ।
ਚਿੱਟਾ ਨਸ਼ਾ ਫੜਾ 600 ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ। ਦੇਖੋ ਜਿਹੜਾ ਸਰਕਾਰ
ਕੀ ਆਪਣਾ ਜੀ ਵਿਚਾਰ ਜੀ? ਨਸ਼ੇ ਦਾ ਕੀ ਵਿਚਾਰ ਜੀ ਆਪਣਾ?
ਬਾਬਾ ਜੀ, ਮੇਰੀ ਗੱਲ ਸੁਣੋ।
ਹਾਂਜੀ।
ਦੱਸੋ ਕਿਹੜਾ ਬੰਦਾ ਨਸ਼ਾ ਵੇਚਦਾ?
ਤੁਹਾਨੂੰ ਨਹੀਂ ਪਤਾ ਜੀ?
ਨਹੀਂ, ਉਹਨਾਂ ਕਹੋ, ਤੁਹਾਨੂੰ ਨਹੀਂ ਪਤਾ, ਤੁਸੀਂ ਦੱਸੋ ਕੌਣ ਵੇਚਦਾ।
ਤੁਹਾਨੂੰ ਨਹੀਂ ਪਤਾ?
ਬੋਲ ਮੇਰੀ ਗੱਲ ਸੁਣੋ।
ਬੇਨਤੀ ਸੁਣ ਲਓ।
ਤੁਸੀਂ ਮੈਨੂੰ ਇਹ ਦੱਸੋ ਵੀ ਕਿਹੜਾ ਬੰਦਾ ਵੇਚਦਾ?
ਸਰ, ਬੇਨਤੀ ਸੁਣ ਲਓ ਪਹਿਲਾਂ। ਤੁਹਾਡੀ ਜਿਹੜੀ
ਜਿਹੜੇ ਬੰਦੇ ਹਿੱਸਾ ਪਾਉਂਦੇ ਉਹ ਵੇਚਦੇ ਆ ਜੀ।
ਸਿੰਘ ਦੱਸੀ।
ਤੁਹਾਨੂੰ ਇੱਕੋ ਗੱਲ ਨਵੇੜਾ ਜੀ।
ਕੌਣ ਛੁਡਾ ਕੇ
ਇੱਕੋ ਗੱਲ ਦੱਸਾਂ ਜੀ।
ਸਵਾਲ ਹੀ ਨਹੀਂ ਪਤਾ ਹੁੰਦਾ।
ਇੱਕੋ ਗੱਲ ਦੱਸਾਂ ਜੀ, ਜਿਹੜੇ ਬੰਦੇ ਅਕਾਲੀ ਸਰਕਾਰ ਚ ਵੇਚਦੇ ਸੀ, ਜਿਹੜੇ ਕਾਂਗਰਸ ਸਰਕਾਰ ਚ ਵੇਚਦੇ ਸੀ, ਉਹੀ ਅੱਜ ਆਪ ਸਰਕਾਰ ਚ ਵੇਚਦੇ ਆ।
ਸਵਾਲ ਹੀ ਨਹੀਂ ਪੈਦਾ ਹੁੰਦਾ ਜਿਹੜਾ
ਸਵਾਲ ਪਿਆ ਨਹੀਂ, ਉਹੀ ਵੇਚਦੇ ਆ, ਉਹੀ ਵੇਚਦੇ ਆ।
ਦੇਖੋ, ਮੇਰੀ ਬੇਨਤੀ ਬਹੁਤ ਮੰਦਾ ਹਾਲ ਆ। ਦੇਖੋ, 600 ਕਰੋੜ ਦਾ ਆਪਾਂ ਚਿੱਟਾ ਨਸ਼ਾ ਫੜਾ 600 ਕਰੋੜ ਦਾ ਰਿਕਾਰਡ ਪੰਜਾਬ ਦੇ ਵਿੱਚ। ਦੇਖੋ ਜਿਹੜਾ
ਉਧਰ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਦਾ ਵਿਰੋਧ ਹੋਇਆ ਹੈ। ਕੱਥੂ ਨੰਗਲ ਦੇ ਵਿੱਚ ਤਰਨਜੀਤ ਸੰਧੂ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਸੰਧੂ ਦੇ ਕਾਫਲੇ ਨੂੰ ਕਿਸਾਨ ਜਥੇਬੰਦੀਆਂ ਨੇ ਕਾਲੇ ਝੰਡੇ ਦਿਖਾਏ ਨੇ ਔਰ ਸੜਕ ਦੇ ਕੰਢੇ ਖੜੇ ਹੋ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਤਾਂ ਮੌਕੇ ਤੇ ਭਾਰੀ ਪੁਲਿਸ ਬਲ ਵੀ ਮੌਜੂਦ ਰਹੀ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ।
ਬੀਜੇਪੀ ਦਾ ਕੈਂਡੀਡੇਟ ਤਰਨਜੀਤ ਸੰਧੂ, ਜਿਹਦਾ ਆਪਣਾ ਰਾਮਦਵਾਲੀ ਪਿੰਡ ਜੋਨ ਟਾਹਲੀ ਸਾਹਿਬ ਦੇ ਵਿੱਚ ਪ੍ਰੋਗਰਾਮ ਸੀ ਤੇ ਕਿਸਾਨ ਮਜ਼ਦੂਰ ਉੱਥੇ ਇਕੱਠੇ ਹੋ ਕੇ ਸਵਾਲਾਂ ਦੇ ਜਵਾਬ ਪੁੱਛਣ ਲਈ ਉਹਨੂੰ ਗਏ ਸੀ, ਪਰ ਤਰਨਜੀਤ ਸੰਧੂ ਨੇ ਗੱਡੀ ਨਹੀਂ ਰੋਕੀ। ਉਹਨਾਂ ਨੇ ਸਵਾਲਾਂ ਦੇ ਜਵਾਬ ਕੋਈ ਸਾਨੂੰ ਦਿੱਤਾ ਨਹੀਂ ਆ ਤੇ ਉੱਥੋਂ ਬਿਨਾਂ ਸਵਾਲਾਂ ਦੇ ਜਵਾਬ ਦਿੱਤੇ ਰਾਮਦਵਾਲੀ ਤੋਂ ਨਿਕਲ ਕੇ ਉਦੋਕੇ ਗਏ ਆ। ਅਸੀਂ ਫਿਰ ਉਦੋਕੇ ਵੀ ਗਏ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ ਕਿ ਸਾਡੇ ਸਵਾਲਾਂ ਦੇ ਜਵਾਬ ਇਹਨਾਂ ਤੋਂ ਦਵਾ ਦਿਓ, ਪਰ ਉਦੋਕਿਆਂ ਤੋਂ ਵੀ ਤਰਨਜੀਤ ਸੰਧੂ ਨੇ ਕੋਈ ਸਵਾਲਾਂ ਦਾ ਜਵਾਬ ਨਹੀਂ ਦਿੱਤਾ।
ਪ੍ਰਸ਼ਾਸਨ ਦਾ ਕੀ ਰਵੱਈਆ ਰਿਹਾ ਜੀ?
ਸਵਾਲਾਂ ਤੋਂ ਇਹ ਭਗੌੜੇ ਹੋਏ ਆ। ਭਗੌੜੇ ਹੋ ਕੇ ਫਿਰ ਇਹ ਟਾਹਲੀ ਸਾਹਿਬ ਆਏ ਆ, ਤੋਂ ਟਾਹਲੀ ਸਾਹਿਬ ਉੱਥੇ ਵੀ ਆਇਆ। ਟਾਹਲੀ ਸਾਹਿਬ ਤੋਂ ਅੱਗੇ ਫਿਰ ਇਹ ਅਸੀਂ ਬਾਬਾ ਬੁੱਢਾ ਦੇ ਨਜ਼ਦੀਕ ਖੜੇ ਆ, ਜਿੱਥੇ ਕਿ ਜੋਨ ਬਾਬਾ ਬੁੱਢਾ ਸਾਹਿਬ ਜੀ ਦੇ ਕਿਸਾਨ ਮਜ਼ਦੂਰ ਵੀ ਇਕੱਠੇ ਹੋਏ ਆ ਤੇ ਉੱਥੇ ਵੀ ਅਸੀਂ।